ਜਿੰਨਾ ਗਲ ਖਰਾਬ, ਖਾਂਸੀ ਵਗੈਰਾ ਬੱਚਿਆਂ ਨੂੰ ਵੀ, ਵੱਡਿਆਂ ਨੂੰ ਵੀ, ਸਾਰਿਆਂ ਨੂੰ ਹੋ ਰਹੀ ਹੈ।
ਪ੍ਰੋਬਲਮ ਆਉਂਦੀ ਹੈ ਜੀ, ਬੱਚੇ ਬਿਮਾਰ ਨੇ, ਵੱਡੇ ਬਿਮਾਰ ਹੋ ਰਹੇ ਨੇ, ਕਾਫੀ ਲੋਕ ਬਿਮਾਰ ਨੇ।
ਤੇ ਮੌਸਮ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਮੌਸਮ ਤਾਂ ਬਹੁਤ ਗੰਦਾ ਬੇਟਾ।
ਮੌਸਮ ਦੇਖੋ ਜੀ, ਪੋਲਿਊਸ਼ਨ ਬਹੁਤ ਜ਼ਿਆਦਾ ਆ।
ਠੰਡ ਤੋਂ ਬਚਾ।
ਸੁੱਕੀ ਠੰਡ ਹੋ ਗਈ ਆ, ਹਾਂ, ਨੁਕਸਾਨ ਕਰ ਰਹੀ ਹੈ।
ਫੋਗ ਤਾਂ ਨਹੀਂ ਹੈ, ਲੇਕਿਨ ਇਹ ਜਿਹੜਾ ਆਪਣਾ ਹਾਂ, ਜਿਹੜਾ ਫਸਲਾਂ ਵਗੈਰਾ ਸਾੜੀਆਂ, ਉਹਦਾ ਕੀ ਕਹਿੰਦੇ ਨੇ ਉਹਨੂੰ, ਧੂੰਆਂ ਵਗੈਰਾ ਹੀ ਹੈ ਸਾਰਾ।
ਕਹਿੰਦੇ ਧੁੰਦ ਨਹੀਂ, ਕੋਈ ਕਹਿੰਦਾ ਧੂੰਆਂ, ਕੀ ਮਹਿਸੂਸ ਕਰਦੇ ਹੋ ਤੁਸੀਂ?
ਨਹੀਂ, ਧੁੰਦ ਵੀ ਆ, ਧੂੰਆਂ ਵੀ ਆ, ਦੋਨੇ ਚੀਜ਼ਾਂ ਹੀ ਹੈ।
ਫਿਊਲ ਆਏ ਆ ਜੀ, ਹੁਣ ਮੌਸਮ ਚੇਂਜ ਹੋ ਗਿਆ, ਠੰਡ ਆ ਗਈ ਥੋੜੀ ਜੀ।
ਲੁਧਿਆਣੇ ਦਾ ਜਿਹੜਾ ਵੈਦਰ ਆ, ਮੌਸਮ ਹੈ ਇਸ ਟਾਈਮ, ਉਹਦੇ ਕੀ ਹਾਲਾਤ ਨੇ, ਕਿਉਂਕਿ ਕਨਫਿਊਜ਼ਨ ਬੜੀ ਹੈ ਲੋਕਾਂ ਦੇ ਵਿੱਚ ਕਿ ਧੁੰਦ ਹੈ ਜਾਂ ਇਹ ਧੂੰਆਂ ਹੈ, ਤਾਂ ਉਹ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ। ਬਾਪੂ ਜੀ, ਠੰਡ ਦੇ ਕੀ ਹਾਲਾਤ ਨੇ ਇਸ ਟਾਈਮ, ਮੌਸਮ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਮੌਸਮ ਤਾਂ ਬਹੁਤ ਗੰਦਾ ਬੇਟਾ।
ਕਹਿੰਦਾ ਜੀ ਕਿਸ ਤਰ੍ਹਾਂ ਜੀ?
ਬਹੁਤ ਗੰਦਾ। ਹਾਂ, ਧੁੰਦ ਦੇਖੋ ਕਿੰਨੀ ਪਈ ਹੋਈ ਹੈ। ਹਾਂ।
ਤੁਸੀਂ ਕੋਈ ਫੋਗ ਹੈ ਜੀ ਇਹ।
ਫੋਗ ਹੈ,
ਹਾਂ।
ਤੁਸੀਂ ਤਾਂ ਕੋਈ ਕੋਟੀ ਸਵੈਟਰ ਪਾਓ।
ਨਹੀਂ, ਹਾਲੀ ਲੋੜ ਨਹੀਂ।
ਅਜੇ ਲੋੜ ਨਹੀਂ, ਅਜੇ ਲੋੜ ਨਹੀਂ। ਠੀਕ ਹੈ ਜੀ। ਮੌਸਮ ਬਾਰੇ ਅਸੀਂ ਕਰ ਰਹੇ ਹਾਂ ਇੱਕ ਕਵਰੇਜ, ਕਿੱਦਾਂ ਮੌਸਮ ਲੁਧਿਆਣੇ ਦਾ ਜੀ?
ਮੌਸਮ ਦੇਖੋ ਜੀ, ਪੋਲਿਊਸ਼ਨ ਬਹੁਤ ਜ਼ਿਆਦਾ ਆ।
ਸ਼ਾਮ ਦਾ ਕਿਵੇਂ ਹੈ ਜੀ?
ਬਹੁਤ ਪੋਲਿਊਸ਼ਨ ਆ ਜੀ, ਹਾਂ, ਪੋਲਿਊਸ਼ਨ ਬਹੁਤ ਜ਼ਿਆਦਾ ਆ ਜੀ, ਜਿੰਨਾ ਗਲ ਖਰਾਬ, ਖਾਂਸੀ ਵਗੈਰਾ ਬੱਚਿਆਂ ਨੂੰ ਵੀ, ਵੱਡਿਆਂ ਨੂੰ ਵੀ, ਸਾਰਿਆਂ ਨੂੰ ਹੋ ਰਹੀ ਆ।
ਪ੍ਰੋਬਲਮ ਆ ਰਹੀ ਹੈ?
ਹਾਂਜੀ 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 ਹਾਂਜੀ।
ਹੈਗਾ ਨਾ ਧੂੰਆਂ ਜਿਹਾ, ਕਾਲਾ ਜਿਹਾ।
ਧੂੰਏਂ ਕਰਕੇ ਬਾਪੂ ਜੀ?
ਹਾਂਜੀ, ਹੈ ਤਾਂ ਸਹੀ, ਥੋੜੀ ਪ੍ਰੋਬਲਮ ਹੈ।
ਤੁਸੀਂ ਠੀਕ ਹੋ?
ਮੈਂ ਤਾਂ ਠੀਕ ਹੈ, ਮੇਰੀ ਉਮਰ ਦੇ ਹਿਸਾਬ ਨਾਲ ਠੀਕ ਹੈ, 92 ਚੱਲ ਰਿਹਾ।
ਅੱਛਾ ਅੱਛਾ ਅੱਛਾ, ਚਲੋ ਠੀਕ ਹੈ ਜੀ ਬਾਪੂ ਜੀ, ਪ੍ਰਮਾਤਮਾ ਹੋਰ ਲੰਮੀ ਉਮਰ ਕਰੇ ਜੀ, ਤੇ ਸਵੇਰ ਸ਼ਾਮ ਬਚਾਅ ਰੱਖੋ ਤੁਸੀਂ ਵੀ ਆਪਣਾ।
ਹਾਂ।
ਠੰਡ ਤੋਂ ਬਚਾ।
ਸੁੱਕੀ ਠੰਡ ਹੋ ਗਈ ਆ, ਹਾਂ, ਨੁਕਸਾਨ ਕਰ ਰਹੀ ਹੈ ਇਹ।
ਨੁਕਸਾਨ ਕਰ ਰਹੀ ਹੈ।
ਹਾਂਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਸੁਮਨ ਕਾਲਰਾ।
ਸੁਮਨ ਜੀ, ਮੌਸਮ ਦੇ ਬਾਰੇ ਅਸੀਂ ਕਵਰੇਜ ਕਰ ਰਹੇ ਹਾਂ ਲੁਧਿਆਣੇ ਦੇ, ਕਿਸ ਤਰ੍ਹਾਂ ਮੌਸਮ ਸਵੇਰ ਸ਼ਾਮ ਦੁਪਹਿਰ ਦਾ ਕਿੱਦਾਂ ਫੀਲ ਕਰ ਰਹੇ ਹੋ?
ਫੀਲ ਤਾਂ ਕੀ ਦੱਸੀਏ, ਮਤਲਬ ਸਾਰੇ ਕਹਿੰਦੇ ਕਿ ਫੋਗ ਹੈ, ਫੋਗ ਤਾਂ ਨਹੀਂ ਹੈ, ਲੇਕਿਨ ਇਹ ਜਿਹੜਾ ਆਪਣਾ ਹਾਂ, ਜਿਹੜਾ ਫਸਲਾਂ ਵਗੈਰਾ ਸਾੜੀਆਂ, ਉਹਦਾ ਕੀ ਕਹਿੰਦੇ ਨੇ ਉਹਨੂੰ, ਧੂੰਆਂ ਵਗੈਰਾ ਹੀ ਹੈ ਸਾਰਾ, ਇਹੀ ਚੀਜ਼ ਹੈ ਉਹਦੇ ਧੁੰਦ ਨਹੀਂ ਹੈਗੀ ਇਹ।
ਧੁੰਦ ਨਹੀਂ ਹੈਗੀ? ਅੱਛਾ, ਜਿਹੜਾ ਸਵੇਰ ਸ਼ਾਮ ਗਹਿਰ ਜੀ ਹੋ ਜਾਂਦੀ ਹੈ।
ਕਹਿਰ ਜੀ ਹੋ ਜਾਂਦੀ ਜਿਹੜੀ, ਹਾਂਜੀ, ਉਹ ਸਿਰਫ ਉਹ ਆਪਣਾ ਧੂੰਆਂ ਹੀ ਹੈ।
ਪ੍ਰੋਬਲਮ ਆਉਂਦੀ ਹੈ ਉਹਦੇ ਨਾਲ?
ਪ੍ਰੋਬਲਮ ਆਉਂਦੀ ਹੈ ਜੀ, ਬੱਚੇ ਬਿਮਾਰ ਨੇ, ਵੱਡੇ ਬਿਮਾਰ ਹੋ ਰਹੇ ਨੇ, ਕਾਫੀ ਲੋਕ ਬਿਮਾਰ ਨੇ, ਈਵਨ ਮੇਰਾ ਬੇਟਾ ਵੀ ਬਿਮਾਰ ਹੈ ਇਸ ਟਾਈਮ ਵੀ, ਸੈੱਲ ਡਾਊਨ ਆ ਦੇ ਵੀ।
ਜੀ, ਕੀ ਹਾਲ ਚਾਲ ਆ?
ਵਧੀਆ ਸਰ, ਵਧੀਆ।
ਤੁਹਾਡਾ ਕੰਮ ਜ਼ਿਆਦਾ ਤੋਰੇ ਫੋਰੇ ਦਾ ਹੈਗਾ, ਪੋਲਿਊਸ਼ਨ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਪੋਲਿਊਸ਼ਨ ਤਾਂ ਹੈਗਾ ਹੀ ਹੈ ਜੀ।
ਹੈਗਾ, ਕਿੰਨੀ ਕੁ ਮੁਸ਼ਕਲ ਆ ਰਹੀ ਹੈ?
ਹੈਗੀ ਆ, ਮੁਸ਼ਕਲ ਤਾਂ ਆਉਂਦੀ ਹੋਈ ਆ।
ਕਿਸ ਵੇਲੇ ਜ਼ਿਆਦਾ ਦਿੱਕਤ ਆਉਂਦੀ ਹੈ ਜੀ ਵਿਜ਼ਿਬਿਲਟੀ ਦੀ?
ਯਾਨੀ ਸਵੇਰੇ ਤੇ ਸ਼ਾਮ ਜਿਹੇ ਨੂੰ ਜ਼ਿਆਦਾ ਆਉਂਦੀ ਆ।
ਸਵੇਰੇ ਤੇ ਸ਼ਾਮ ਜਿਹੇ ਨੂੰ ਜਿਹੜੀ ਜ਼ਿਆਦਾ ਹੈਗੀ।
ਦੁਪਹਿਰੇ ਥੋੜ੍ਹਾ ਜਿਹਾ ਇਸ ਕੁ ਵੇਲੇ ਆ ਜਾਂਦੀ ਆ, ਉਦੋਂ ਬਾਅਦ ਵਿਚਾਲੇ ਥੋੜ੍ਹਾ ਜਿਹਾ ਆਰਾਮ ਵੀ ਮਿਲ ਜਾਂਦਾ।
ਲੋਕ ਕਹਿੰਦੇ ਧੁੰਦ ਨਹੀਂ, ਕੋਈ ਕਹਿੰਦਾ ਧੂੰਆਂ, ਕੀ ਮਹਿਸੂਸ ਕਰਦੇ ਹੋ ਤੁਸੀਂ?
ਨਹੀਂ, ਧੁੰਦ ਵੀ ਆ, ਧੂੰਆਂ ਵੀ ਆ, ਦੋਨੇ ਚੀਜ਼ਾਂ ਹੀ ਆ ਜੀ।
ਦੋਨੇ ਚੀਜ਼ਾਂ ਹੀ ਨੇ।
ਦੋਨੇ ਚੀਜ਼ਾਂ ਨੇ।
ਠੀਕ ਹੈ ਭਾਜੀ, ਬਹੁਤ ਬਹੁਤ ਧੰਨਵਾਦ ਜੀ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਮੌਸਮ ਦੇ ਲੈ ਕੇ ਠੰਡ ਨਹੀਂ, ਗਰਮੀ ਨਹੀਂ, ਧੂੰਆਂ, ਪੋਲਿਊਸ਼ਨ, ਕਿੱਦਾਂ ਫੀਲ ਕਰ ਰਹੇ ਹੋ? 2 ਮਿੰਟ ਸਾਨੂੰ ਦਿਓ ਟਾਈਮ, ਕਿਰਪਾ ਕਰੋ ਮਾੜੀ ਜੀ।
ਫਿਊਲ ਆਇਆ ਜੀ, ਹੁਣ ਮੌਸਮ ਚੇਂਜ ਹੋ ਗਿਆ, ਠੰਡ ਆ ਗਈ ਥੋੜੀ ਜੀ।
ਧੁੰਦ ਪੈਂਦੀ ਹੈ ਜਦੋਂ ਆਪਾਂ ਇੱਥੋਂ ਬਾਹਰ ਨਿਕਲਦੇ ਹਾਂ ਆਪਣੇ ਸ਼ਹਿਰ ਤੋਂ, ਫੁੱਲ ਧੁੰਦ ਪੈਂਦੀ ਆ। ਆਪਣੇ ਇੱਥੇ ਨਹੀਂ ਪਤਾ ਲੱਗਦਾ ਸ਼ਹਿਰ 'ਚ, ਇੱਥੇ ਪੋਲੂਸ਼ਨ ਆ ਜਾਂਦਾ ਆਪਣੇ।
ਇੱਥੇ ਪੋਲਿਊਸ਼ਨ ਆ ਜਾਂਦਾ ਨਾ, ਫੁੱਲਾਂ ਆਉਣ ਤੋਂ ਪਿੱਛੇ ਪਿੰਡਾਂ ਦੇ ਵਿੱਚ ਧੁੰਦ ਆ ਵੀਰੇ।
ਹਾਂ, ਸਵੇਰੇ ਸ਼ਾਮ ਅਸੀਂ ਬੈਂਕ 'ਚ ਲੱਗੇ ਆ, ਅਸੀਂ ਤੋਰੇ ਫੇਰੇ ਵਾਲਾ ਕੰਮ ਆ ਸਾਡਾ, ਅਸੀਂ ਦੇਖਦੇ ਰਹਿੰਦੇ ਹਾਂ।
ਸ਼ਹਿਰ ਤੋਂ ਬਾਹਰ ਜਾਂਦੇ ਹੋ?
ਹਾਂਜੀ, ਰੋਜ਼ ਅਪ ਡਾਊਨ ਕਰੀਦਾ 50-60 ਕਿਲੋਮੀਟਰ ਵੀਰੇ, 100 ਕਿਲੋਮੀਟਰ ਹੀ ਆ ਸਾਡਾ, 25 ਆਉਣ ਦਾ 25 ਜਾਣ ਦਾ, 50 ਦਾ ਜੀ।
ਸ਼ਹਿਰ ਤੋਂ ਬਾਹਰ ਜਾਂਦੇ ਰਹਿੰਦੇ ਆ, ਕਦੇ ਮਲੇਰਕੋਟਲਾ, ਜਗਰਾਉਂ, ਮੋਗੇ, ਬੈਂਕ 'ਚ ਰਿਕਵਰੀ ਚ ਆਏ ਹੋਏ ਆ ਬਾਬਾ ਜੀ ਮੈਨੇਜਰ ਨੇ, ਮੈਂ ਸੁਪਰਵਾਈਜ਼ਰ ਹਾਂ ਜੀ।
ਸਾਡੀ ਰਿਕਵਰੀ ਕਰਦੇ ਵੀਰੇ।
ਠੀਕ ਹੈ ਜੀ, ਠੀਕ ਹੈ। ਤੇ ਕਿੰਨੀ ਕੁ ਵਿਜ਼ੀਬਿਲਟੀ ਦੀ ਕਿੰਨੇ ਕੁ ਦਿੱਕਤ ਆ ਦੇਖਣ 'ਚ?
ਹਾਂਜੀ ਹਾਂ, ਹਾਂਜੀ ਹਾਂਜੀ। ਇਹ ਵੀਰੇ ਆਪਣਾ ਤਾਂ ਅੱਜ 429 ਆ IQ level.
IQ level.
ਹਾਂ, 429 ਮੈਂ ਸੁਬਾਹ ਦੇਖਿਆ ਸੀਗਾ।
ਠੀਕ ਹੈ,
ਤੇ ਬਾਕੀ ਆਪਣਾ ਧੁੰਦ ਹੁਣ ਘਟ ਗਈ ਆ, 4 ਵਜੇ ਫਿਰ ਸਟਾਰਟ ਹੋ ਜਾਣੀ ਆ।
ਠੀਕ ਹੈ। ਆ ਤੁਸੀਂ ਸਾਹਮਣੇ ਕੋਟ ਇਸੇ
4:30 ਵਜੇ ਪੈ ਜਾਂਦੇ, ਇਹ ਤਾਂ ਹੀ
ਇਹ
ਕਰਕੇ ਰੱਖਿਆ?
ਰੱਖਿਆ ਵੀਰੇ, ਆਉਂਦੇ ਜਾਂਦੇ ਪਾ ਲਈਦਾ ਨਾ, ਫਿਰ ਇੱਥੇ ਮਾੜੇ ਥੋੜੇ ਘੱਟ ਜਾਂਦਾ ਪੋਲਿਊਸ਼ਨ ਕਰਕੇ।
ਇਸੇ ਕਰਕੇ ਰੱਖੇ ਵੇ, ਧੁੰਦ ਕਰਕੇ ਕੱਪੜੇ ਗਿੱਲੇ ਹੋ ਜਾਂਦੇ ਆ, ਕੱਪੜੇ ਗਿੱਲੇ ਹੋ ਜਾਂਦੇ ਆ। ਆਪਣੇ ਇੱਥੇ ਇੰਨੀ ਠੰਡ, ਜਦੋਂ ਅੰਦਰ ਬਾਹਰ ਜਾਂਦੇ ਆਪਾਂ ਨੂੰ ਉਦੋਂ ਠੰਡ ਲੱਗਦੀ ਹੈ ਵੀਰੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਸਾਨੂੰ ਸਮਾਂ
ਹਾਂਜੀ।
ਠੀਕ ਹੈ ਵੀਰੇ, ਓਕੇ ਮਾਰ।
ਦੇਣ ਲਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਲੁਧਿਆਣੇ ਦੇ ਜਿਹੜੇ ਲੋਕ ਨੇ ਉਹਨਾਂ ਨਾਲ ਗੱਲਬਾਤ ਕੀਤੀ। ਤਸਵੀਰਾਂ ਸੀਗੀਆਂ ਦੁੱਗਰੀ ਨਹਿਰ ਦੀਆਂ। ਲੋਕ ਇਸ ਟਾਈਮ ਕੀ ਮਹਿਸੂਸ ਕਰ ਰਹੇ ਨੇ ਲੁਧਿਆਣੇ ਦੇ ਮੌਸਮ ਨੂੰ ਲੈ ਕੇ? ਕਈ ਕਹਿ ਰਹੇ ਨੇ ਕਿ ਧੁੰਦ ਆ, ਕੋਈ ਕਹਿ ਰਿਹਾ ਕਿ ਪੋਲਿਊਸ਼ਨ ਹੈ। ਸ਼ਹਿਰ ਦੇ ਅੰਦਰ ਦੇ ਲੋਕਾਂ ਨਾਲ ਵੀ ਗੱਲਬਾਤ ਕੀਤੀ ਔਰ ਜਿਹੜੇ ਸ਼ਹਿਰੋਂ ਬਾਹਰ ਵੀ ਜਿਨ੍ਹਾਂ ਦਾ ਆਣਾ ਜਾਣਾ ਉਹਨਾਂ ਲੋਕਾਂ ਨਾਲ ਵੀ ਗੱਲਬਾਤ ਕੀਤੀ, ਤਾਂ ਉਹਨਾਂ ਦਾ ਕਹਿਣਾ ਇਹ ਆ ਕਿ ਇਹ ਧੁੰਦ ਵੀ ਹੈ ਔਰ ਇਹ ਪੋਲਿਊਸ਼ਨ ਵੀ ਹੈ। ਤਾਂ ਹੁਣ ਸਾਰੀ ਜਿਹੜੀ ਗੱਲਬਾਤ ਤੁਸੀਂ ਆਪ ਹੀ ਸੁਣੀ ਹੈ। ਸੋ ਨਵੇਂ ਅਪਡੇਟ ਨਾਲ ਫੇਰ ਦੁਬਾਰਾ ਤੁਹਾਨੂੰ ਮਿਲਾਂਗਾ। ਕੈਮਰਾ ਪਰਸਨ ਸੇਵਾ ਸਿੰਘ ਜੀ ਨਾਲ ਹਰਵਿੰਦਰ ਸਿੰਘ ਢਿੱਲੋਂ, Ludhiana live.